ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਮਿਜ਼ਾਜ ਮੌਸਮ ਤੇ ਮੈਂ ਜਤਿੰਦਰ। ਅੱਜ ਸਾਡੇ ਨਾਲ punjab ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨ ਵਿਭਾਗ ਤੋਂ ਡਾਕਟਰ ਕੁਲਵਿੰਦਰ ਕੌਰ ਗਿੱਲ ਜੀ ਜੁੜ ਚੁੱਕੇ ਨੇ। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਆਉਣ ਵਾਲੇ ਹਫ਼ਤੇ ਦਾ ਜਿਹੜਾ ਮੌਸਮ ਹੈ ਉਹ ਕਿਹੋ ਜਿਹਾ ਰਹਿਣ ਵਾਲਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਕਿ ਪਿੱਛੇ ਜਿਹੜੇ ਦਿਨ ਰਹੇ ਨੇ ਉਹਨਾਂ 'ਚ ਕਾਫੀ ਪੱਛਮੀ ਗੜਬੜੀਆਂ ਦਾ ਅਸਰ ਜਿਹੜਾ punjab ਤੇ ਦੇਖਣ ਨੂੰ ਮਿਲਿਆ, ਪਰ ਹੁਣ ਕਾਫੀ ਹੱਦ ਤੱਕ ਜਿਹੜਾ ਮੌਸਮ ਹੈ ਉਹ ਸਾਫ਼ ਹੋ ਗਿਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹਲੇ ਮੌਸਮ ਜਿਹੜਾ ਉਹ ਗਰਮ ਤੇ ਖੁਸ਼ਕ ਰਹਿਣ ਦੀ ਵੀ ਸੰਭਾਵਨਾ ਹੈ। ਇਹਨਾਂ ਦਿਨਾਂ ਦੇ ਵਿੱਚ ਜਿਹੜਾ ਵੱਧ ਤੋਂ ਵੱਧ ਤਾਪਮਾਨ ਹੈ ਉਹ ਸੈਂਤੀ ਤੋਂ ਇਕਤਾਲੀ ਡਿਗਰੀ ਤੱਕ ਰਹਿ ਸਕਦਾ ਹੈ ਤੇ ਜਿਹੜਾ ਘੱਟ ਤੋਂ ਘੱਟ ਤਾਪਮਾਨ ਹੈ ਉਹ ਬਾਈ ਤੋਂ ਛੱਬੀ ਡਿਗਰੀ ਤੱਕ ਰਹਿ ਸਕਦਾ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਸਾਡੀਆਂ ਸਾਉਣੀ ਦੀਆਂ ਫਸਲਾਂ ਆ ਉਹਨਾਂ ਦਾ ਥੋੜਾ ਬਹੁਤਾ ਧਿਆਨ ਜ਼ਰੂਰ ਰੱਖਿਆ ਜਾਵੇ ਕਿਉਂਕਿ ਗਰਮੀ ਵਧਣ ਦੇ ਅਸਾਰ ਨਜ਼ਰ ਆ ਰਹੇ ਨੇ। ਸੋ ਜਿਵੇਂ ਕਿ ਨਰਮੇ ਦੀ ਆਪਾਂ ਗੱਲ ਕਰਦੇ ਹਾਂ ਤਾਂ ਉਹਦੀ ਜਿਹੜੀ ਪੰਦਰਾਂ ਮਈ ਤੱਕ ਆਪਾਂ ਕਹਿੰਦੇ ਹਾਂ ਸਾਰੀਆਂ ਜਿਹੜੀਆਂ ਸਿਫਾਰਿਸ਼ ਕੀਤੀਆਂ ਕਿਸਮਾਂ ਨੇ ਜਾਂ ਬੀਟੀ ਨਰਮੇ ਦੀ ਬਿਜਾਈ ਹੈ ਉਹ ਪੰਦਰਾਂ ਮਈ ਤੱਕ ਜਿਹੜੀ ਉਹ ਖਤਮ ਕਰ ਲੈਣੀ ਚਾਹੀਦੀ ਹੈ ਤੇ ਇਹਦੇ ਲਈ ਜਿਹੜੇ ਨਾਗੇ ਭਰਨ ਲਈ ਲਿਫਾਫਿਆਂ ਦੇ ਵਿੱਚ ਜਿਹੜਾ ਬੀਜ ਹੈ ਉਹ ਜ਼ਰੂਰ ਲਗਾ ਲੈਣਾ ਚਾਹੀਦਾ, ਜਦੋਂ ਕਿਤੇ ਲੋੜ ਪਵੇ ਤਾਂ ਅਸੀਂ ਉਹਨੂੰ ਉਹਦੀ ਪੂਰਤੀ ਕਰ ਸਕੀਏ। ਦੂਸਰਾ ਅਰਹਰ ਦੀ ਜਿਹੜੀ ਬਿਜਾਈ ਹੈ ਉਹ ਵੀ ਦੂਸਰੇ ਪੰਦਰਵਾੜੇ ਦੇ ਵਿੱਚ ਜਿਹੜੀ ਹੈ ਉਹ ਕਰ ਲੈਣੀ ਚਾਹੀਦੀ ਹੈ ਤੇ ਇਹਦਾ ਜਿਹੜਾ ਛੇ ਕਿੱਲੋ ਪ੍ਰਤੀ ਬੀਜ ਜਿਹੜਾ ਆਪਾਂ ਉਹ ਵਰਤ ਸਕਦੇ ਹੈਗੇ ਆ ਤੇ ਇਹਦੇ ਚ ਪੰਜਾਹ ਇੰਟੂ ਪੱਚੀ ਸੈਂਟੀਮੀਟਰ ਫਾਸਲੇ ਦੇ ਉੱਪਰ ਜਿਹੜਾ ਬੀਜ ਆ ਉਹ ਬੀਜਿਆ ਜਾ ਸਕਦਾ ਹੈ।
ਠੀਕ ਹੈ ਮੈਮ, ਕਿਸਾਨਾਂ ਨਾਲ ਜਾਣਕਾਰੀ ਸਾਂਝਾ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।